ਸਿੰਘ ਜੀ।
ਕਿੱਥੋਂ ਰਹਿਣ ਵਾਲੇ?
ਪਿੰਡ ਪੱਕਾ ਦੇ।
ਅਹ ਜੋ ਇਹ ਬੱਚੇ ਦੀ ਡੈਥ ਹੋਈ ਸੀ, ਕੀ ਕਾਰਨ ਬਣਿਆ ਡੈਥ ਹੋਈ?
ਇਹਦਾ ਕੋਈ ਸਾਨੂੰ ਸਮਝ ਨਹੀਂ ਲੱਗੀ ਵੀ ਕੀ ਕਾਰਨ ਬਣਿਆ ਹੈਗਾ। ਹੁਣ ਤਾਂ ਫੋਨ ਆਇਆ ਸੀਗਾ, ਕਹਿੰਦੇ ਵੀ ਤੁਹਾਡੇ ਮੁੰਡੇ ਦੀ ਡੈਥ ਹੋ ਗਈ। ਤੇ
ਕਿੰਨੀ ਉਮਰ ਸੀ ਉਹ, ਕਿਸ ਕੰਮ ਬੇਸ ਤੇ ਗਿਆ ਸੀ?
ਇਹਦੀ ਪੜ੍ਹਾਈ ਦੇ ਬੇਸ 'ਤੇ ਗਿਆ ਸੀ ਅਤੇ ਬਾਈ ਸਾਲ ਉਮਰ ਸੀ।
ਤੁਹਾਨੂੰ ਇਸ ਗੱਲ ਦਾ ਕਦੋਂ ਪਤਾ ਲੱਗਿਆ?
ਮੈਨੂੰ ਲੱਗਾ ਇਕੱਤੀ ਤਰੀਕ ਨੂੰ ਆਪਣੇ ਸੁਬਾਹ ਛੇ ਵਜੇ ਉੱਧਰੋਂ ਨਾਲ ਦੇ ਮੁੰਡਿਆਂ ਨੇ ਫੋਨ ਲਾਇਆ, ਉਹਨਾਂ ਨੇ ਮੈਨੂੰ ਫੋਨ ਕਰਕੇ
ਇਹ ਡੈੱਡ ਬੋਡੀ ਲਾਉਣ ਦੀ ਗੱਲ ਕੀਤੀ ਹੈ ਤੇ ਕਿੰਨੇ ਦਿਨ ਹੋ ਗਏ, ਜਿਹੜੀ ਡੈੱਡ ਬੋਡੀ ਕਿੰਨੇ ਦਿਨਾਂ ਬਾਅਦ ਆਈ ਹੈ?
ਇਹ ਇੱਕ ਮਹੀਨਾ ਲੱਗ ਗਿਆ।
ਕੀ ਕਾਰਨ ਮੰਨਦੇ ਹੋ?
ਇੱਕ ਤਾਂ ਉੱਥੇ ਸਟਰਾਈਕ ਚੱਲ ਪਈ ਸੀ ਏਅਰਲਾਈਨ ਦੀ, ਬਾਰਾਂ ਤੋਂ ਤੇਰਾਂ ਦਿਨ ਉਹ ਚੱਲੀ ਗਈ। ਵਿੱਚ ਫਿਰ ਛੁੱਟੀ ਆ ਜਾਂਦੀ ਸੀ ਐਤਵਾਰ ਦੀ, ਸ਼ਨੀਵਾਰ ਦੀ। ਉਹ ਛੁੱਟੀ ਕਾਰਨ ਕੁਛ ਸਟਰਾਈਕ ਕਰਕੇ ਉਹ ਐਂ ਤਾਂ ਟਾਈਮ ਇੱਕ ਮਹੀਨਾ ਲੱਗ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਹੜੀ ਇੱਕ ਅਹਿਮ ਦੁਖਦਾਈ ਘਟਨਾ ਦੇ ਵਿੱਚ ਇੱਥੇ ਸਾਰੇ ਖੜ੍ਹੇ ਹਾਂ, ਆਪ ਭਾਰੀ ਸੰਗਤ ਦਾ ਜਿਹੜਾ ਇਕੱਠ ਵੇਖ ਰਹੇ ਹੋ। ਇਹ ਪਿੰਡ ਪੱਕੇ ਦੀ ਜੋ ਸਰਦਾਰ ਬੋਹੜ ਸਿੰਘ ਜੀ ਸਾਡੇ ਬਾਈ ਜੀ ਹੈ ਅਤੇ ਉਹਨਾਂ ਦਾ ਬੇਟਾ ਆਕਾਸ਼ਦੀਪ ਸਿੰਘ ਸਰਾਂ, ਜੋ ਕਿ ਸਾਡਾ ਭਤੀਜਾ, ਉਹ ਬਾਹਰਲੇ ਮੁਲਕ Canada ਦੇ ਵਿੱਚ ਗਿਆ ਸੀਗਾ ਔਰ ਉੱਥੋਂ ਸਰਕਾਰਾਂ ਵੱਲੋਂ ਜਿਹੜਾ ਸਾਡੇ ਬੱਚਿਆਂ ਨੂੰ ਉੱਧਰ ਵੀ ਜਿਹੜਾ ਕੰਮ ਨਹੀਂ ਦਿੱਤਾ ਜਾ ਰਿਹਾ, ਉਹਦੇ ਕਰਕੇ ਪਰੇਸ਼ਾਨੀ ਦੇ ਵਿੱਚ ਜਿਹੜਾ ਇੱਕ ਉਹਨੇ ਅਹਿਮ ਫੈਸਲਾ ਲੈ ਲਿਆ ਅਤੇ ਜਿਹਦੇ ਕਰਕੇ ਅੱਜ ਸਾਰੇ ਪਿੰਡ ਦੇ ਵਿੱਚ ਲਗਭਗ ਤੀਹ ਦਿਨ ਹੋ ਗਏ ਆ, ਕਿਸੇ ਦੇ ਘਰ ਚੱਜ ਨਾਲ ਰੋਟੀ ਨਹੀਂ ਪੱਕੀ ਔਰ ਸਾਰੇ ਪਿੰਡ ਦੇ ਵਿੱਚ ਬਹੁਤ ਵੱਡਾ ਸੋਗ ਹੈ। ਔਰ ਉਸ ਆਕਾਸ਼ਦੀਪ ਦੀ ਮੌਤ ਤੋਂ ਬਾਅਦ ਹੀ ਕੁਝ ਦਿਨ ਇੱਕ ਹੋਰ ਵੀ ਬੇਟੇ ਦੀ ਜਿਹੜੀ ਵੀਡੀਓ ਆਈ ਸੀਗੀ, ਉਹਨੇ ਵੀ ਇੱਦਾਂ ਹੀ ਇਹ ਕਦਮ ਚੁੱਕਿਆ। ਸੋ ਅਸੀਂ ਆਪਣੇ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਪੰਜਾਬ ਸਰਕਾਰ ਨੂੰ ਪਹਿਲਾਂ ਬੇਨਤੀ ਹੈ, ਸਾਡੀ ਸੈਂਟਰ ਦੀ ਸਰਕਾਰ ਨੂੰ ਵੀ ਸਾਡੇ ਜਿਹੜੇ ਕਿਸਾਨ ਵੀਰ ਹੈ, ਉਹ ਆਪਣੀਆਂ ਜ਼ਮੀਨਾਂ ਵੇਚ-ਵੇਚ ਕੇ ਕਿਵੇਂ ਆਪਣੇ ਪੁੱਤਾਂ ਨੂੰ ਚਾ ਪਹਿਲਾਂ ਲਾਡਾਂ ਨਾਲ ਪਾਲਦੇ ਆ ਔਰ ਜ਼ਮੀਨਾਂ ਵੇਚ ਕੇ ਉਹਨਾਂ ਨੂੰ ਬਾਹਰਲੇ ਦੇਸ਼ਾਂ ਵਿੱਚ ਭੇਜਦੇ ਆ, ਔਰ ਜੇ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਵੀ ਸਰਕਾਰਾਂ ਸਾਡੇ ਬੱਚਿਆਂ ਦੀਆਂ ਬਾਂਹ ਨਹੀਂ ਫੜਦੀਆਂ। ਸੋ ਸਾਡੇ ਹੁਣ ਇਸ ਵੀਰ ਦੀ ਜਿਹੜੀ ਡੈੱਡ ਬੋਡੀ ਹੈ, ਸੋ ਸਾਨੂੰ ਪਤਾ ਵੀ ਇਹ ਕਿਵੇਂ ਲੈ ਕੇ ਆਉਂਦੀ ਹੈ। ਵੀਹ ਵੀਹ ਪੱਚੀ ਲੱਖ ਰੁਪਈਆ ਜਿਹੜਾ ਡੈੱਡ ਬੋਡੀ ਲਿਆਉਣ 'ਤੇ ਲੱਗ ਗਿਆ ਔਰ ਪੱਚੀ ਤੀਹ ਲੱਖ ਰੁਪਈਆ ਇਹਨੂੰ ਭੇਜਣ 'ਤੇ ਲੱਗ ਗਿਆ ਔਰ ਉਸ ਤੋਂ ਬਾਅਦ ਕਿੰਨਾ ਕਿਰਾਇਆ ਭਰਿਆ, ਉੱਥੋਂ ਦੇ ਰੈਂਟ ਭਰੇ। ਸਾਨੂੰ ਪਤਾ ਸਾਡੇ ਨਾਲ ਘਰ ਹੈ ਬਾਈ ਬੋਹੜ ਹੋਣਾਂ ਨੇ ਵੀ ਕਿਵੇਂ ਜ਼ਮੀਨ ਵੇਚ ਕੇ ਬੱਚੇ ਨੂੰ ਭੇਜਿਆ ਔਰ ਜ਼ਮੀਨ ਵੇਚ ਕੇ ਉਹਦਾ ਜਿਹੜਾ ਰੈਂਟ ਭਰਦੇ ਰਹੇ ਆ। ਸੋ ਡੈੱਡ ਬੋਡੀ ਲਿਆਉਣੀ ਬਹੁਤ ਮੈਨੂੰ ਲੱਗਦਾ ਮੁਸ਼ਕਲ ਸੀ ਪਰਿਵਾਰ ਲਈ, ਕਿਉਂਕਿ ਪਹਿਲਾਂ ਹੀ ਸਾਰਾ ਕੁਝ ਵੇਚ ਵੱਟ ਕੇ ਇਹਨਾਂ ਨੇ ਬੱਚੇ ਨੂੰ ਭੇਜਿਆ ਸੀ। ਸੋ ਅਸੀਂ ਉਹਨਾਂ ਸੰਗਤਾਂ ਦਾ ਵੀ ਧੰਨਵਾਦ ਕਰਦੇ, ਸਮਾਜ ਸੇਵੀ, ਜਿਨ੍ਹਾਂ ਨੇ ਰਲ ਮਿਲ ਕੇ ਲਗਭਗ ਵੀਹ ਪੱਚੀ ਲੱਖ ਰੁਪਈਆ ਇਕੱਠਾ ਕਰਕੇ ਪੰਜਾਬ ਦੇ ਵਿੱਚ ਸਾਡੇ ਇਹ ਪੁੱਤ ਦੀ, ਸਾਡੇ ਬੇਟੇ ਦੀ ਜਿਹੜੀ ਡੈੱਡ ਬੋਡੀ ਨੂੰ ਭੇਜਿਆ, ਅਸੀਂ ਉਹਦਾ ਜਿਹੜਾ ਮੁੱਖ ਵੇਖ ਸਕੇ ਹਾਂ। ਸੋ ਪੰਜਾਬ ਸਰਕਾਰ ਨੂੰ ਜਿਹੜਾ ਇੱਕ ਲਾਂਭਾ ਹੈ ਵੀ ਤੁਹਾਡੇ ਜਿਹੜੇ ਹੈਗੀ ਹੈ ਪੰਜਾਬ ਦੇ ਵਿੱਚ, ਤੁਸੀਂ ਸਾਡੇ ਬੱਚਿਆਂ ਨੂੰ, ਨੌਜਵਾਨਾਂ ਨੂੰ, ਪੜ੍ਹਿਆਂ ਲਿਖਿਆਂ ਨੂੰ ਜਿਹੜਾ ਰੁਜ਼ਗਾਰ ਨਹੀਂ ਦੇ ਰਹੇ। ਇਸ ਕਰਕੇ ਸਾਡੇ ਜਿਹੜੇ ਇਕੱਲੇ ਇਕੱਲੇ ਪੁੱਤ ਆ, ਉਹ ਬਾਹਰਲੇ ਦੇਸ਼ਾਂ 'ਚ ਜਾਂਦੇ ਆ, ਅਤੇ ਸਾਨੂੰ ਜਦੋਂ ਇਹੋ ਜਿਹਾ ਕੁਛ ਸੁਣਨ ਨੂੰ ਜਾਂ ਵੇਖਣ ਨੂੰ ਮਿਲਦਾ ਤਾਂ ਸਾਡਾ ਮਰਨ ਹੋ ਜਾਂਦਾ ਜਿਉਂਦਿਆਂ ਦਾ।